ਨੌ ਪ੍ਰਕਾਰ ਦੀ ਭਗਤੀ ਨੂੰ ਕਰਕੇ ਗੁਰਸਿੱਖ ਜਿਹੜੇ ਗੁਰਮੁਖ ਪ੍ਰੇਮ ਭਗਤ ਲਿਵ ਲਾਈ, ਉਸ ਤੋਂ ਦਸਵੀਂ ਭਗਤੀ ਹੈ ਪ੍ਰੇਮਾ ਭਗਤੀ। ਪ੍ਰੇਮ ਭਗਤੀ ਦੇ ਵਿੱਚ ਭਿੱਜ ਕਰਕੇ ਜਿਹੜੇ ਗੁਰਸਿੱਖ ਨੇ ਨਾ, ਉਹ ਆਪਣੀ ਲਿਵ ਲਾ ਕਰਕੇ ਉਸ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਦੇ ਨੇ, ਪ੍ਰੇਮਾ ਭਗਤੀ ਵਿੱਚ ਭਿੱਜ ਕਰਕੇ। ਤਾਂ ਹੀ ਦੇਖੋ ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਕਿ ਉਹ ਖਾਲਸੇ ਨੇ ਜਿਨ੍ਹਾਂ ਨੇ ਪ੍ਰੇਮਾ ਭਗਤੀ ਕਰਨੀ ਜਾਣੀ। ਕਲਗੀਧਰ ਪਾਤਸ਼ਾਹ ਜੀ ਵੀ ਇਹ ਜ਼ਿਕਰ ਕਰਦੇ ਨਾ, ਆਪਾਂ ਪੜ੍ਹਦੇ ਮਹਾਰਾਜ ਦੇ ਬਚਨ, ਦਸਮ ਪਾਤਸ਼ਾਹ ਜੀ ਦੇ ਬਚਨ ਨੇ, ਜਾਗਤ ਜੋਤ ਜਪੈ ਨਿਸੁਬਾਸੁਰ ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ। ਕਿ ਪੂਰਨ ਪ੍ਰੇਮ ਵੀ ਪੂਰਾ ਪਿਆਰ ਹੋਵੇ, ਫਿਰ ਉਹ ਖਾਲਸਾ ਬਣਦਾ। ਇਹ ਗੁਣ ਹੈ ਖਾਲਸੇ ਦਾ। ਖਲਕਤ ਨੂੰ ਵੀ ਵਾਹਿਗੁਰੂ ਆ ਦੁਨੀਆ ਨੂੰ ਵੀ, ਜਿਹੜੀ ਜਿੰਨੀ ਦੁਨੀਆ ਖਲਕਤ ਹੈ, ਇਸ ਖਲਕਤ ਨੂੰ ਵਾਹਿਗੁਰੂ ਦੀ ਜਾਣ ਕੇ ਪ੍ਰੇਮ ਕਰੇ ਤੇ ਉਸ ਵਾਹਿਗੁਰੂ ਨਾਲ ਵੀ ਪਿਆਰ ਕਰੇ। ਪ੍ਰੇਮ ਦਾ ਅਰਥ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਕਰਿਆ ਕਰਦੇ ਸੀ ਵੀ ਪ੍ਰੇਮ ਦਾ ਅਰਥ ਹੁੰਦਾ ਮੈਂ ਤੋਂ ਪਰੇ ਹੋ ਜਾਣਾ, ਮੈਂ ਤੋਂ ਪਰੇ ਹੋ ਜਾਣਾ, ਪ੍ਰੇਮ ਪਰੇ ਮੈਂ, ਵੀ ਆਪਣਾ ਹੰਕਾਰ ਛੱਡ ਦੇਣਾ। ਜਿੱਥੇ ਜਿੱਥੇ ਸਾਡੀ ਮੈਂ ਖੜੀ ਹੈ ਨਾ, ਉਹਨੂੰ ਛੱਡ ਦੇਣਾ ਬਸ। ਪ੍ਰੇਮ ਕੁਰਬਾਨੀ ਮੰਗਦਾ। ਤਾਂ ਹੀ ਮਹਾਰਾਜ ਨੇ ਕਿਹਾ ਨਾ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਕੀ ਕੁਰਬਾਨੀ ਮੰਗਦਾ? ਸਿਰ ਧਰ ਤਲੀ ਗਲੀ ਮੇਰੀ ਆਓ। ਕੁਰਬਾਨੀ ਮੰਗਦਾ ਪ੍ਰੇਮ। ਜੇ ਹੁਣ ਸਿਰ ਹੀ ਗੁਰੂ ਨੂੰ ਦੇ ਦਿੱਤਾ ਤੇ ਸਿਰ ਕਰਕੇ ਤਾਂ ਸਾਰੇ ਕੰਮ ਚੱਲਦੇ ਨੇ ਸਾਡੇ। ਆ ਮੱਥਾ ਟੇਕਣਾ ਗੁਰੂ ਨੂੰ ਸਿਰ ਦੇਣਾ ਹੀ ਹੈ ਨਾ, ਗੁਰੂ ਨਾਲ ਪ੍ਰਣ ਕਰਨਾ ਵੀ ਇਹ ਸਿਰ ਮਹਾਰਾਜ ਤੇਰਾ ਹੈ, ਇਹ ਕੁਰਬਾਨ ਕਰਤਾ ਤੇਰੇ ਤੋਂ ਅਸੀਂ। ਮੱਥਾ ਟੇਕਣਾ ਵੀ ਤਾਂ ਕੁਰਬਾਨੀ ਦੇਣੀ ਹੈ ਨਾ। ਪਰ ਜੇ ਹੁਣ ਮਨ ਵਿੱਚ ਤਾਂ ਇਹ ਰੱਖਿਆ ਵੀ ਸਿਰ ਤਾਂ ਮੇਰਾ ਹੈ, ਮੱਥਾ ਤਾਂ ਵੈਸੇ ਵੈਸੇ ਹੀ ਟੇਕ ਦਿੱਤਾ, ਫਿਰ ਉਹਨੂੰ ਮਹਾਰਾਜ ਜੀ ਸ਼ਿਕਾਰੀ ਕਹਿੰਦੇ ਨੇ। ਸ਼ਿਕਾਰੀ ਵੀ ਉਹ ਸ਼ਿਕਾਰੀ ਬੰਦਾ ਵੀ ਮਨ 'ਚ ਤਾਂ ਕੁਝ ਹੋਰ ਆ ਮੱਥਾ ਟੇਕਦਿਆਂ ਹੋਇਆਂ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਵਾਇਐ ਕਿਆ ਥੀਐ ਜਾਂ ਹਿਰਦੇ ਕੁਸੁੱਧੇ ਜਾਹੇ। ਮਹਾਰਾਜ ਕਹਿੰਦੇ ਇੱਕ ਅਪਰਾਧੀ ਹੁੰਦਾ ਨਾ, ਅਪਰਾਧੀ ਦਾ ਅਰਥ ਸ਼ਿਕਾਰੀ, ਵੀ ਸ਼ਿਕਾਰੀ ਜਦੋਂ ਸ਼ਿਕਾਰ ਖੇਡਣ ਜਾਂਦਾ ਨਾ, ਉਹ ਦੂਣਾ ਨਿਵਦਾ ਸ਼ਿਕਾਰ ਦੇ ਨਾਲੋਂ। ਹਿਰਨ ਨੂੰ ਮਾਰਨਾ ਤਾਂ ਨਿਵ ਕੇ ਮਾਰਦਾ, ਗੋਡੇ ਪਰਨੇ ਹੋ ਕੇ। ਪਰ ਕਹਿੰਦੇ ਉੱਥੋਂ ਇਹ ਨਾ ਸਮਝ ਲਿਓ ਕਿ ਉਹ ਜਿਹੜਾ ਸ਼ਿਕਾਰੀ ਹੈ ਹਿਰਨ ਨੂੰ ਮੱਥੇ ਟੇਕੀ ਜਾਂਦਾ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਵਾਇਐ ਕਿਆ ਥੀਐ ਜਾਂ ਹਿਰਦੇ ਕੁਸੁੱਧੇ ਜਾਹੇ। ਹੁਣ ਸ਼ਿਕਾਰੀ ਦੇ ਮਨ ਵਿੱਚ ਤਾਂ ਪਾਪ ਹੈ ਨਾ ਕਿ ਹਿਰਨ ਨੂੰ ਮਾਰਨਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਹੀ ਸੀਸ ਨਵਾਉਣ ਦਾ, ਮੱਥਾ ਟੇਕਣ ਦਾ ਕੀ ਫਾਇਦਾ ਜੇ ਸਾਡਾ ਹਿਰਦਾ ਹੀ ਖੋਟਾ ਹੈ। ਹਿਰਦੇ ਵਿੱਚ ਤਾਂ ਪਾਪ ਲੈ ਕੇ ਆ ਗਏ ਇੱਥੇ ਗੁਰੂ ਕੋਲੇ ਮੱਥਾ ਟੇਕਣ।